ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਰ ਸੋਮਵਾਰ ਨੂੰ ਲਾਏ ਜਾਂਦੇ ਲੋਕਾਂ ਦੀ ਸ਼ਿਕਾਇਤਾਂ ਸੰਬੰਧੀ ਕੈਂਪ ਅੱਜ ਵਾਰਡ ਨੰਬਰ ਦੋ ਵਿੱਚ ਐਸਡੀਐਮ ਸੁਖਪਾਲ ਸਿੰਘ ਦੀ ਅਗਵਾਈ ਵਿੱਚ ਲਾਇਆ ਗਿਆ, ਜਿਸ ਵਿੱਚ ਤਹਿਸੀਲਦਾਰ ਪੁਨੀਤ ਬਾਂਸਲ, ਈਓ ਪਰਮਿੰਦਰ ਸਿੰਘ ਅਤੇ ਹੋਰ ਪ੍ਰਸ਼ਾਸਨ ਅਧਿਕਾਰੀ ਸ਼ਾਮਲ ਸਨ। ਇਸ ਸਮੇਂ ਵਾਰਡ ਨੰਬਰ ਦੋ ਦੇ ਐਮਸੀ ਅੰਮ੍ਰਿਤਪਾਲ ਸਿੰਘ ਖੱਟੜਾ ਨੇ ਵਾਰਡ ਦੀਆਂ ਮੁਸ਼ਕਲਾਂ ਦੀ ਜਾਣਕਾਰੀ SDM morinda ਨੂੰ ਦਿੱਤੀ, ਜਿਸ ਤੇ ਉਹਨਾਂ ਨੇ ਜਲਦੀ ਹੱਲ ਕਰਵਾਉਣ ਦਾ ਭਰੋਸਾ ਦਿੱਤਾ। ਵਾਰਡ ਵਾਸੀਆਂ ਨੂੰ ਸੰਬੋਧਨ ਕਰਦਿਆਂ ਐਸਡੀਐਮ ਸੁਖਪਾਲ ਸਿੰਘ ਨੇ ਪ੍ਰਸ਼ਾਸਨ ਨੂੰ ਸਹਿਯੋਗ ਦੇਣ ਦੀ ਅਪੀਲ ਕੀਤੀ। ਇਸ ਸੰਬੰਧੀ ਕੁਲਵਿੰਦਰ ਸਿੰਘ ਰਸੂਲਪੁਰ ਦੀ ਵਿਸ਼ੇਸ਼ ਰਿਪੋਰਟ।
ਆ ਬਸ ਇੰਨੇ ਕੁ ਏਰੀਆ ਨੂੰ ਹੁਣ ਦੋ ਚਾਰ
ਕਿਸੇ ਨੇ ਰੋਕਿਆ ਨਾ, ਕਿਸੇ ਨੇ ਰੋਕ ਨਾ ਦਿੱਤਾ।
ਸਰ, ਕੋਈ ਰੋਕ ਨਹੀਂ, ਇਹ ਕੋਈ ਰੋਕ ਨਹੀਂ, ਰੋਕ ਵਾਲੀ।
ਚੈੱਕ ਕਰ ਲੈਂਦੇ।
ਖੱਟੜਾ ਸਾਹਿਬ, ਦੱਸੋ ਬੰਦਿਆਂ ਨੂੰ ਯਾਰ, ਪ੍ਰੋਬਲਮ ਦੱਸੋ ਭਰਾਵੋ। ਅਸੀਂ ਤਾਂ ਕਹਿੰਦੇ ਵੀ ਕੁਛ ਨਾ ਕੁਛ ਹੱਲ ਕਰੀਏ, ਅਸੀਂ ਤਾਂ ਚਿੱਠੀ ਪੱਤਰੀ।
ਇੱਕ ਮਿੰਟ ਸਰ, ਇੱਕ ਮਿੰਟ ਸਰ। ਠੀਕ ਹੈ ਸਰ।
ਸਾਡੇ ਨਾ ਤਾਂ ਸਟਰੀਟ ਲਾਈਟਸ ਹੈ ਇੱਥੇ, ਸਟ੍ਰੇ ਡੌਗਸ ਇੰਨੇ ਜ਼ਿਆਦਾ ਵੀ ਬੱਚਿਆਂ ਨੂੰ ਬਾਹਰ ਅਸੀਂ ਇਕੱਲੇ ਨਹੀਂ ਖੇਡਣ ਭੇਜ ਸਕਦੇ ਹੈਗੇ। ਸੀਵਰੇਜ ਮੌਨਸੂਨ ਸੀਜ਼ਨ ਦੇ ਵਿੱਚ ਉਸ ਤੋਂ ਪਹਿਲਾਂ ਕਦੇ ਵੀ ਸਾਡੀ ਸੀਵਰੇਜ ਸਾਫ਼ ਨਹੀਂ ਹੁੰਦੀ। ਇੱਕ ਮੀਂਹ ਪੈ ਜਾਂਦਾ, ਸਾਡੇ ਘਰਾਂ 'ਚ ਪਾਣੀ ਹੁੰਦਾ ਗੰਦਾ। ਤੇ ਹਸਪੀਟਲ ਦਾ ਵੀ ਮੈਂ ਉਹਨਾਂ ਨੂੰ ਜਿਵੇਂ ਹੁਣ ਦੱਸਿਆ, ਜੋ ਡਾਕਟਰ ਸਾਹਿਬ ਆਏ ਹੋਏ ਸੀਗੇ, ਕਿ ਜਦੋਂ ਮਰਜ਼ੀ ਉੱਥੇ ਪੰਜ ਵਜੇ ਤੋਂ ਬਾਅਦ ਸੱਤ ਵਜੇ ਚੱਲ ਜਾਓ, ਬਾਰਾਂ ਵਜੇ ਚੱਲ ਜਾਓ, ਦੋ ਵਜੇ ਚੱਲ ਜਾਓ, ਉੱਥੇ ਕੋਈ ਡਾਕਟਰ ਨਹੀਂ ਮਿਲਦਾ ਹੈਗਾ। ਡਾਕਟਰ ਆਪਣੇ ਰੂਮ 'ਚ ਰੈਸਟ ਕਰਦੇ ਹੁੰਦੇ ਆ। ਸਿਸਟਰ ਜਾਂਦੀ ਹੈ, ਉਹ ਬੇਸਿਕ ਏਡ ਦੇ ਕੇ, ਫਸਟ ਏਡ ਦੇ ਕੇ ਭੇਜ ਦਿੰਦੀ ਹੈ, ਪੇਨ ਕਿਲਰ ਲਗਾਉਂਦੀ ਹੈ, ਬੰਦੇ ਨੂੰ ਘਰ ਭੇਜ ਦਿੰਦੀ ਹੈ। ਸਾਡਾ ਕੇਸ ਉਹਨਾਂ ਨੇ ਪਿੱਛੇ ਜੇ ਇੰਨਾ ਜ਼ਿਆਦਾ ਵਿਗਾੜਤਾ ਸੀਗਾ ਕਿ ਅਸੀਂ ਛੇ ਫੇਸ ਗਏ, ਉੱਥੋਂ ਰੋਪੜ ਕੰਪਲੇਂਟ ਗਈ, ਤਾਂ ਇਹਨਾਂ ਨੂੰ ਆਰਡਰ ਆਏ। ਫਿਰ ਇਹ ਸਾਨੂੰ ਘਰ ਫੋਨ ਕਰ ਕਰਕੇ ਪੁੱਛਦੇ ਆ ਵੀ ਜੀ ਤੁਸੀਂ ਸਾਡੇ ਕੋਲ ਕਿਉਂ ਨਹੀਂ ਆਏ। ਜੇ ਇਹ ਪਹਿਲਾਂ ਹੀ ਸਾਨੂੰ ਬੇਸਿਕ ਏਡ ਟਰੀਟਮੈਂਟ ਦੇ ਦਿੰਦੇ ਤਾਂ ਸਾਨੂੰ ਉੱਥੇ ਤੱਕ ਜਾਣ ਦੀ ਲੋੜ ਹੀ ਨਹੀਂ ਸੀ ਪੈਣੀ।
ਅੱਜ ਐਸਡੀਐਮ ਸਾਹਿਬ
ਅੱਜ ਇਹ ਕੈਂਪ ਲੱਗਿਆ, ਇਹਦੇ ਵਿੱਚ ਹੁਣ ਮੈਂ ਸਾਰਾ ਕੁਝ ਦੱਸਤਾ ਹੋਇਆ, ਅਸੀਂ ਵੇਟ ਕਰ ਰਹੇ ਹਾਂ ਹੁਣ ਵੀ ਕਿਆ ਪੋਜ਼ਿਟਿਵ ਰਿਜ਼ਲਟਸ ਆਉਂਦੇ ਆ।
ਐਸਡੀਐਮ ਸਾਹਿਬ ਆਏ ਆ, ਉਹਨਾਂ ਤੋਂ ਕੋਈ ਆਸਾਂ ਹੈਗੀਆਂ ਤੁਹਾਨੂੰ?
ਆਬਵੀਅਸਲੀ ਹੈਗੀ ਆ, ਤਾਂ ਹੀ ਉਹਨਾਂ ਨੂੰ ਦੱਸਿਆ ਸਭ ਕੁਝ।
ਨਹੀਂ ਆਉਂਦੇ ਨਹੀਂ ਜੀ, ਲੈ ਲੈ ਨਹੀਂ। ਇੱਕ ਮੈਮੋਰੰਡਮ ਦਿੱਤਾ ਐਸਡੀਐਮ ਸਾਹਿਬ ਨੂੰ, ਕੀ ਆ?
ਅਸੀਂ ਸਰ ਮੰਗ ਪੱਤਰ ਦਿੱਤਾ। ਇੱਕ ਤਾਂ ਸਾਡਾ ਗਲੀਆਂ ਜਿਹੜੀਆਂ ਵਿੱਚ ਰਹਿੰਦੀਆਂ ਬਣਨੇ ਤੇ ਉਹਨਾਂ ਨੂੰ ਬਣਾਉਣ ਵਾਸਤੇ ਦਿੱਤਾ, ਤੇ ਇੱਕ ਸਾਡਾ ਮੇਨ ਆ ਤਾਰ ਦਾ, ਜਿਹੜੀ ਗਿਆਰਾਂ ਹਜ਼ਾਰ ਵੋਲਟ ਲਾਈਨ ਜਾਂਦੀ, ਉਹ ਸਾਡੀ ਇੱਥੇ ਨੂੰ ਕੱਢ ਰਹੇ ਕਲੋਨੀ ਵਿੱਚ ਨੂੰ, ਮੇਨ ਰਿਹਾਇਸ਼ੀ ਇਲਾਕਾ, ਇਹਦੇ ਬਾਰੇ ਅਸੀਂ ਦਿੱਤੀ ਆ। ਤੇ ਕੋਈ ਛੋਟੀਆਂ ਮੋਟੀਆਂ ਪ੍ਰੋਬਲਮਾਂ ਹੋਰ ਹੈਗੀਆਂ, ਜਿੱਕਣਾ ਸਾਫ ਸਫਾਈ ਹੋ ਗਈਆਂ ਕਲੋਨੀ ਦੀ, ਕੋਈ ਸੀਵਰੇਜ ਦੀ ਪ੍ਰੋਬਲਮ ਆ, ਸਫਾਈ ਦੀ, ਬਾਕੀ ਹੋਰ ਹੋ ਗਈ ਛੋਟੇ ਮੋਟੇ ਪ੍ਰੋਬਲਮ ਹੈ ਇਹ।
ਠੀਕ ਹੈ, ਹੁਣ ਦਾ ਲਗਾਇਆ ਗਿਆ, ਕਿਸ ਸੰਬੰਧ ਵਿੱਚ ਲਗਾਇਆ ਸੀ?
ਇਹ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਐਸਡੀਐਮ ਲੈਵਲ ਤੇ ਵੀ ਕੈਂਪ ਲੱਗ ਰਹੇ ਆ, ਪਿੰਡਾਂ ਦੇ ਵਿੱਚ ਵੀ ਤੇ ਸ਼ਹਿਰਾਂ ਦੇ ਵਿੱਚ। ਅਸੀਂ ਅੱਜ ਵਾਰਡ ਨੰਬਰ ਦੋ ਦੇ ਵਿੱਚ ਐਸਡੀਐਮ ਲੈਵਲ ਤੇ ਕੈਂਪ ਲਗਾਇਆ ਸੀ, ਜਿਹਦੇ ਵਿੱਚ ਵੱਖ-ਵੱਖ ਡਿਪਾਰਟਮੈਂਟਾਂ ਦੇ ਹੋਰ ਅਫਸਰ ਸਾਹਿਬਾਨ, ਤਹਿਸੀਲਦਾਰ ਸਾਹਿਬਾਨ, ਈਓ ਸਾਹਿਬ ਐਂਡ ਪਾਵਰ ਸਪਲਾਈ ਤੋਂ ਐਂਡ ਡਾਕਟਰ ਸਾਹਿਬਾਨ, ਕਾਫੀ ਡਿਪਾਰਟਮੈਂਟਾਂ ਦੇ ਅਫਸਰ ਆਏ ਸੀ। ਇਹਨਾਂ ਨੇ ਲੋਕਾਂ ਦੀ ਮ- ਮੁਸ਼ਕਲਾਂ ਨੂੰ ਇੱਥੇ ਆ ਕੇ ਸੁਣਿਆ ਤੇ ਉਹਨੂੰ ਹ- ਜਿਹੜਾ ਕੀ ਸੋਲਵ ਕਰਨ ਦੀ ਕੋਸ਼ਿਸ਼ ਕੀਤੀ।
ਸਰ, ਇਹ ਕੋਈ ਵਿਸ਼ੇਸ਼ ਦਿਨ ਰੱਖਿਆ ਗਿਆ ਇਹਦੇ ਸੰਬੰਧ ਵਿੱਚ?
ਹਾਂਜੀ, ਅਸੀਂ ਹਫ਼ਤੇ ਦੇ ਵਿੱਚ ਇੱਕ ਦਿਨ ਰੱਖਿਆ ਹੋਇਆ। ਅਸੀਂ ਇਸ ਵਾਰ ਪ੍ਰੋਗਰਾਮ ਹੈ ਵੀ ਹਰ ਸੋਮਵਾਰ।
ਪਿੰਡਾਂ ਵਿੱਚ ਵੀ ਲੱਗਣਗੇ ਸਰ ਇਹ?
ਹਾਂਜੀ, ਪਿੰਡਾਂ ਵਿੱਚ।
ਠੀਕ ਸਰ, ਕਿੱਦਾਂ ਦਾ ਕਿ- ਸ਼ਿਕਾਇਤਾਂ ਤੋਂ ਕੀ ਲੱਗਦਾ, ਕਿੱਦਾਂ ਦੀਆਂ ਮੁਸ਼ਕਲਾਂ ਵਾਰਡ ਵਾਸੀਆਂ ਨੂੰ?
ਅਸੀਂ ਇਹਨਾਂ ਲੋਕਾਂ ਨੂੰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਹੈਗੀਆਂ, ਉਹਨਾਂ ਦੇ ਬਾਰੇ ਵੀ ਦੱਸਿਆ ਵੀ ਜੋ ਵੀ ਆਪਦਾ ਅਪਲਾਈ ਕਰਕੇ ਉਹਦੇ ਬੈਨੀਫਿਟਸ ਲੈ ਸਕਦੇ ਨੇ। ਉਸ ਤੋਂ ਇਲਾਵਾ ਵੀ ਲੋਕਾਂ ਦੀਆਂ ਜਿਹੜੀਆਂ ਮੇਨ ਸ਼ਿਕਾਇਤਾਂ ਸ਼ਹਿਰ ਦੇ ਬਾਰੇ, ਉਹ ਸਾਫ਼ ਸਫਾਈ ਨੂੰ ਲੈ ਕੇ ਸੀਵਰੇਜ ਦੀਆਂ ਸ਼ਿਕਾਇਤਾਂ ਹੈ, ਉਹਦੇ ਬਾਰੇ ਸੰਬੰਧਿਤ ਈਓ ਸਾਹਿਬ ਨੂੰ ਤੇ ਸੀਵਰੇਜ ਡਿਪਾਰਟਮੈਂਟ ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ। ਅਸੀਂ ਟੀਮਾਂ ਬਣਾ ਕੇ ਹੁਣ ਸ਼ਹਿਰ ਦੇ ਵਿੱਚ ਅ, ਸਫਾਈ ਦਾ ਅਭਿਆਨ ਸ਼ੁਰੂ ਕਰ ਰਹੇ ਹਾਂ।
ਠੀਕ ਹੈ ਸਰ।